ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਨਾਲ ਤੇ ਸੰਵਿਧਾਨ ਦੇ ਨਾਲ ਜੋ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਬੇਅਦਬੀ ਹੋਈ ਆ, ਸੋ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਜਲੰਧਰ ਦੀਆਂ ਸਮੁੱਚੀਆਂ ਦਲਿਤ ਜਥੇਬੰਦੀਆਂ ਦੇ ਵਿੱਚ ਰੋਸ ਸੀਗਾ ਤੇ ਸਾਰਿਆਂ ਦਾ ਇਹ ਫੈਸਲਾ ਵਾ ਕਿ ਕੱਲ੍ਹ ਜਲੰਧਰ ਬੰਦ ਆ। ਕੱਲ੍ਹ 28 ਜਨਵਰੀ 2025 ਸਾਡਾ ਪੂਰਨ ਤੌਰ ਤੇ ਜਲੰਧਰ ਬੰਦ ਦੇ ਵਿੱਚ ਸਮਰਥਨ ਆ। ਸੋ ਸਾਰੇ ਭਾਈਚਾਰੇ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਹਿਯੋਗ ਦਿਓ, ਕਿਉਂਕਿ ਜਿਨ੍ਹਾਂ ਨੇ ਮੰਦਭਾਗੀ ਘਟਨਾ ਕੀਤੀ ਆ, ਉਹਨਾਂ ਨੂੰ ਅਸੀਂ ਦੱਸਣਾ ਵਾ ਕਿ ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਜਿਹੜੇ ਸ਼ੇਰ ਆ, ਉਹ ਜਾਗਦੇ ਆ ਹਜੇ, ਕਿ ਜਿੱਦਾਂ ਜਿੱਦਾਂ ਵੀ ਕੋਈ ਸਾਡੀ ਅਣਖ ਨੂੰ ਵੰਗਾਰੂਗਾ, ਉਹਦਾ ਮੂੰਹ ਤੋੜਵਾਂ ਜਿਹੜਾ ਜਵਾਬ ਆ ਸਮੁੱਚੇ ਸਮਾਜ ਵੱਲੋਂ, ਸਮੁੱਚੇ ਭਾਈਚਾਰੇ ਵੱਲੋਂ ਦਿੱਤਾ ਜਾਊਗਾ।
ਜੈ ਭੀਮ, ਜੈ ਭਾਰਤ। ਮੈਂ ਰਾਜੂ ਖੋਸਲਾ, ਭੀਮ ਕ੍ਰਾਂਤੀ ਦਲ ਤੋਂ। ਜਿਹੜੀ ਕਿ ਕੱਲ੍ਹ ਮੰਦਭਾਗੀ ਘਟਨਾ ਹੋਈ ਆ, ਬਾਬਾ ਸਾਹਿਬ ਨੇ ਸਾਰਿਆਂ ਲਈ ਸੋਚਿਆ ਵਾ, ਔਰਤਾਂ ਲਈ, ਹਰ ਸਮਾਜ ਲਈ, ਉਹ ਸਿਰਫ ਦਲਿਤਾਂ ਦੇ ਨਹੀਂ ਹੈਗੇ, ਠੀਕ ਹੈ ਜੀ। ਜਿਹੜਾ ਕੰਮ ਕੱਲ੍ਹ ਹੋਇਆ ਬੜਾ ਮੰਦਭਾਗੀ ਆ ਤੇ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਕਿ ਸਾਡਾ ਸਮਾਜ ਸੁੱਤਾ ਸੁੱਤਾ ਆ, ਜਾਗਦਾ ਪਿਆ ਵਾ। ਅਸੀਂ ਕੱਲ੍ਹ ਨੂੰ ਇਹਨਾਂ ਨੂੰ ਪੂਰਜੋਰ ਵਿਰੋਧ ਕਰਾਂਗੇ। ਕੱਲ੍ਹ ਬੰਦ ਦੀ ਕਾਲ ਆ, ਮੈਂ ਸਮਰਥਨ ਕਰਦਾ, ਮੇਰੇ ਨਾਲ ਦੇ ਵੀਰ ਵੀ ਸਾਰੇ ਸਮਰਥਨ ਕਰਦੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਸੋਮਾ ਗਿੱਲ। ਸੋ ਕੱਲ੍ਹ ਦੀ ਜਿਹੜੀ ਕਾਲ ਆ, ਪੂਰਨ ਤੌਰ ਤੇ ਪੂਰੇ ਸਮੁੱਚੇ ਭਾਈਚਾਰੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ। ਸੋ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਅੱਜ ਕਿ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੰਵਿਧਾਨ ਵਿਰੋਧੀ ਲੋਕਾਂ ਨੇ ਬਾਬਾ ਸਾਹਿਬ ਚੌਂਕ ਜਲੰਧਰ ਦੇ ਵਿੱਚ ਆ ਕੇ ਜਿਹੜਾ ਰੋਸ਼ ਮਾਰਚ ਇਹਨਾਂ ਨੇ ਕੱਢਿਆ, ਸੋ ਮੈਂ ਉਹਦੀ ਕੜੀ ਨਿੰਦਾ ਕਰਦਾ, ਸਾਡਾ ਸਮਾਜ ਉਹਦੀ ਕੜੀ ਨਿੰਦਾ ਕਰਦਾ। ਸੋ ਸਿੱਖ ਭਾਈਚਾਰੇ ਨਾਲ ਸਾਡੇ ਨਾਲ ਕੋਈ ਝਗੜਾ ਨਹੀਂ ਸੀ, ਪਰ ਜਿਹੜੀ ਕੱਲ੍ਹ ਇਹਨਾਂ ਨੇ ਜਿਹੜੀ ਇੱਥੇ ਹਰਕਤ ਕੀਤੀ ਆ, ਕੋਈ ਸਿੱਖ ਭਾਈਚਾਰੇ ਵੱਲੋਂ ਵੀ ਕੋਈ ਇੱਦਾਂ ਦਾ ਬਿਆਨ ਨਹੀਂ ਲੱਗਾ ਕਿ ਉਹਨਾਂ ਨੇ ਸੰਵਿਧਾਨ ਦੇ ਜਿਹੜੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਚੌਂਕ ਦੇ ਵਿੱਚ ਵੜਨ ਦੀ ਧੱਕੇ ਨਾਲ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਉਹ ਗਲਤ ਆ। ਪਰ ਅਸੀਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਹਮੇਸ਼ਾ ਹੁਣ ਖਿਲਾਫ ਚੱਲਾਂਗੇ। ਸੋ ਜਿਹੜਾ ਬੰਦ ਦੀ ਜਿਹੜੀ ਕੱਲ੍ਹ ਕਾਲ ਦਿੱਤੀ ਗਈ ਆ, ਉਸ ਪੂਰਨ ਤੌਰ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਪੂਰੇ ਜਲੰਧਰ ਸ਼ਹਿਰ ਦੇ ਮਾਰਕੀਟ ਵਾਲਿਆਂ ਨੂੰ, ਦੁਕਾਨਦਾਰਾਂ ਨੂੰ ਕਿ ਆਪਣੇ ਤੌਰ ਤੇ ਜ਼ਰੂਰ ਉਹਨੂੰ ਬੰਦ ਕਰੋ। ਜੇ ਉਹਨਾਂ ਦਾ ਕੋਈ ਨੁਕਸਾਨ ਹੁੰਦਾ ਵਾ, ਉਹਦਾ ਜਿਹੜਾ ਜ਼ਿੰਮੇਵਾਰ ਹੋਏਗਾ ਜ਼ਿਲ੍ਹਾ ਪ੍ਰਸ਼ਾਸਨ ਹੋਏਗਾ। ਸੋ ਮੈਨੂੰ ਇੱਕ ਵਾਰੀ ਮੈਂ ਫੇਰ ਕਹਿਣਾ ਕਿ ਕੱਲ੍ਹ 27 ਤਰੀਕ ਨੂੰ, 28 ਤਰੀਕ ਨੂੰ ਕੱਲ੍ਹ ਪੂਰਾ ਤੌਰ ਤੇ ਬੰਦ ਵਾ। ਸੋ ਅਸੀਂ ਅੰਮ੍ਰਿਤਸਰ ਦਾ ਵੀ ਸਮਰਥਨ ਕਰਦੇ ਹਾਂ, ਜੋ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਨਾਲ ਜਿਹੜੀ ਉੱਥੇ ਹਰਕਤ ਕੀਤੀ ਗਈ ਆ, ਸੋ ਬੜੀ ਮੰਦਭਾਗੀ ਇੱਕ ਘਟਨਾ ਵਾ। ਸੋ ਉੱਥੇ ਦੇ ਜਿਹੜੇ ਲੋਕਾਂ ਨੇ ਉਹਨੂੰ ਫੜ ਕੇ ਅੰਦਰ ਦਿੱਤਾ, ਪਰ ਉਹ ਇਕੱਲੇ ਬੰਦੇ ਦਾ ਕੰਮ ਨਹੀਂ ਹੈ, ਉਹਦੇ ਨਾਲ ਹੋਰ ਵੀ ਬੰਦੇ ਹੋਣਗੇ। ਸੋ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਉਹਦੇ ਨਾਲ ਵੀ ਬੰਦੇ ਜ਼ਰੂਰ ਪਤਾ ਕੀਤੇ ਜਾਣ ਕਿ ਕਿਹਨਾਂ ਨੇ ਆ ਕੇ ਇਹ ਹਰਕਤ ਕੀਤੀ। ਇਹਨਾਂ ਤੇ ਜਿਹੜੀ ਐਨਐਸਸੀ ਜਿਹੜੀ ਲੱਗਣੀ ਚਾਹੀਦੀ ਆ, ਦੇਸ਼ ਧਰੋਹੀ ਦਾ ਜਿਹੜਾ ਪਰਚਾ ਜਿਹੜਾ ਬਣਦਾ। ਇਹ ਲੋਕ ਬਾਹਰ ਰਹਿਣ ਵਾਲੇ ਲਾਇਕ ਨਹੀਂ ਹੈਗੇ, ਇਹ ਡਿਬਲੂਗੜ੍ਹ ਜੇਲ੍ਹਾਂ ਦੇ ਵਿੱਚ ਹੀ ਚੰਗੇ ਲੱਗਦੇ ਆ। ਸੋ ਮੇਰੀ ਬੇਨਤੀ ਆ ਕਿ ਇਹਨਾਂ ਦੇ ਖਾਸ ਤੌਰ ਤੇ ਜਿਹੜੀ ਪਕੜ ਬਣਾ ਕੇ ਇਹਨਾਂ ਨੂੰ ਅੰਦਰ ਕੀਤਾ ਜਾਵੇ, ਇਹਨਾਂ ਦੇ ਪਰਚੇ ਦਿੱਤੇ ਜਾਣ। ਪ੍ਰਸ਼ਾਸਨ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ ਸੀਗਾ। ਸਵੇਰੇ ਡੀਸੀ ਸਾਹਿਬ ਨੂੰ ਵੀ ਅਸੀਂ ਮਿਲ ਕੇ ਆਏ ਆ, ਪ੍ਰਸ਼ਾਸਨ ਜ਼ਿਲ੍ਹੇ ਨੂੰ ਮਿਲ ਕੇ ਆਏ ਪੂਰੇ ਨੂੰ। ਉਹਨਾਂ ਨੇ ਸਾਨੂੰ ਮਤਲਬ ਕਿ ਦਵਾਇਆ ਸੀਗਾ ਵਿਸ਼ਵਾਸ ਕਿ ਜਿਹੜਾ ਪਰਚਾ ਵਾ ਪੂਰਨ ਤੌਰ ਤੇ ਕੀਤਾ ਜਾਏਗਾ ਅੱਜ, ਪਰ ਸਾਨੂੰ ਕੋਈ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਇੱਦਾਂ ਦੀ ਮੂਵਮੈਂਟ ਨਹੀਂ ਦਿਖ ਰਹੀ। ਇਹੀ ਕਹਿ ਰਹੇ ਸੀ ਵੈਰੀਫਾਈ ਕਰ ਰਹੇ, ਉਹਦੀਆਂ ਵੀਡੀਓ ਬਣੀਆਂ ਪਈਆਂ, ਹੋਰ ਇਹਨਾਂ ਨੂੰ ਕਿਹੜਾ ਉਹਦੇ ਵਿੱਚੋਂ ਵੈਰੀਫਾਈ ਲੱਭਣਾ ਚਾਹੁੰਦੇ ਆ? ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ, ਸਾਨੂੰ ਗੁੰਮਰਾਹ ਨਾ ਕਰੋ। ਸੋ ਜਲੰਧਰ ਬੰਦ ਜੇ ਹੋਏਗਾ ਤਾਂ ਕੱਲ੍ਹ ਨੂੰ ਪੰਜਾਬ ਬੰਦ ਵੀ ਹੋਏਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਕੱਲ੍ਹ ਜੋ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ ਆ, ਉਹਦੇ ਸੰਬੰਧ ਦੇ ਵਿੱਚ ਕੱਲ੍ਹ ਜਲੰਧਰ ਬੰਦ ਦੀ ਕਾਲ ਦਿੱਤੀ ਆ ਔਰ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸੰਪੂਰਨ ਤੌਰ ਤੇ ਕੱਲ੍ਹ ਜਿਹੜਾ ਵਾ ਪੰਜਾਬ ਬੰਦ ਕਰਵਾਉਣਾ ਔਰ ਆਪਣੇ ਆਪਣੇ ਏਰੀਏ ਦੇ ਵਿੱਚ ਵੀ ਹਰ ਕਿਸੇ ਨੂੰ ਐਸਟੀਮੇਸ਼ਨ ਦੇ ਦਿਓ ਕਿ ਕੱਲ੍ਹ ਜਿਹੜਾ ਜਲੰਧਰ ਪੂਰੇ ਸਮੁੱਚੇ ਤੌਰ ਤੇ ਬੰਦ ਹੋਏਗਾ। ਮੈਂ ਬੇਨਤੀ ਕਰਦਾ ਪ੍ਰਦੀਪ ਪਿੱਦਾ ਜੀ ਨੂੰ ਦੋ ਸ਼ਬਦ ਕਹਿਣ।
ਮੇਰਾ ਨਾਮ ਪ੍ਰਦੀਪ ਪਿੰਦਾ, ਸ਼੍ਰੀ ਗੁਰੂ ਰਵਿਦਾਸ ਸੇਵਾ ਦਲ ਵੈਲਫੇਅਰ ਸੁਸਾਇਟੀ ਰਜਿਸਟਰਡ ਤੋਂ। ਬਹੁਤ ਹੀ ਮੰਦਭਾਗੀ ਘਟਨਾ ਜੋ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ। ਅਸੀਂ ਸਮੂਹ ਦਲਿਤ ਸਮਾਜ ਅੱਜ ਇੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਚੌਂਕ ਦੇ ਵਿੱਚ ਇਕੱਠੇ ਹੋਏ ਹਾਂ, ਤਾਂ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਜਿੱਥੇ ਜਿੱਥੇ 76 ਸਾਲ ਹੋ ਚੱਲੇ ਆ ਦੇਸ਼ ਆਜ਼ਾਦ ਹੋਇਆਂ ਨੂੰ, ਉੱਥੇ ਕੁਝ ਲੋਕ ਅੱਜ ਵੀ ਦਲਿਤ ਸਮਾਜ ਦੇ ਖਿਲਾਫ ਆ। ਉਸ ਬੰਦਿਆਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਉਸ ਬੰਦੇ ਦੇ ਖਿਲਾਫ ਐਨਐਸ ਦੀ ਧਾਰਾ ਲਗਾਈ ਜਾਵੇ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਜੋ ਪਰਸੋਂ ਚੌਥ ਦੇ ਦਲ ਖਾਲਸਾ ਵੀ ਵਿਰੋਧ ਕਰਕੇ ਗਿਆ ਆ, ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਸਮਾਜ ਆ, ਨਹੁੰ ਮਾਸ ਦਾ ਸਾਡਾ ਰਿਸ਼ਤਾ ਆ, ਕਿਉਂ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੋ? ਜੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ, ਤੁਸੀਂ ਖਾਲਿਸਤਾਨ ਦੀ ਮੰਗ ਕਿਤੇ ਹੋਰ ਜਾ ਕੇ ਕਰੋ, ਇੱਥੇ ਸਾਨੂੰ ਅਮਨ ਸ਼ਾਂਤੀ ਨਾਲ ਰਹਿਣ ਦਿਓ। ਸੋ ਇੰਨਾ ਕਹਿੰਦਾ ਆ, ਜੇ ਸਾਡੀ ਪ੍ਰਸ਼ਾਸਨ ਨੇ ਮੰਗ ਪੂਰੀ ਕੀਤੀ ਤੇ ਠੀਕ ਹੈ, ਨਹੀਂ ਤਾਂ ਕੱਲ੍ਹ ਸਾਡੇ ਵੱਲੋਂ ਪੰਜਾਬ ਬੰਦ ਦੀ ਕਾਲ ਆ। ਅਸੀਂ ਸਮੂਹ ਜਥੇਬੰਦੀਆਂ ਵੱਲੋਂ ਜੋ ਅਸੀਂ ਫੈਸਲਾ ਕੀਤਾ ਆ, ਉਹ ਸਾਡੇ ਸਿਰ ਮੱਥੇ ਆ। ਸੋ ਜੈ ਭੀਮ, ਜੈ ਭਾਰਤ।